ਲਓ ਜੀ, ਮਾਲਕ ਦੀ ਮਿਹਰ ਨਾਲ ਅੱਜ ਨਵੇਂ ਸਾਲ ਤੇ ਗੱਡੀ ਲੈ ਲਈ ਆਪਾਂ, ਤੇ ਬਾਕੀ ਹੁਣ ਚੱਲਦੇ ਆਂ।
ਬਣਾ ਦਈਏ ਇਹ ਚ। ਆ ਜਾ ਭਾਈ ਹੁਣ।
ਪਹਿਲਾਂ ਗੇਟ 'ਤੇ, ਫਿਰ ਟਾਇਰਾਂ ਪਰ।
ਇੱਧਰਲੇ ਮੁਰਲੇ ਪਰ ਵੀ ਪਾ ਦੇ। ਸ਼ਗਨ ਲੈ ਲਈ ਮੰਮੀ।
ਸ਼ਗਨ ਡੈਡੀ ਦਊਗਾ। ਚਲੋ ਆ ਜਾਓ।
ਹਾਂ, ਦਊ ਸ਼ਗਨ।
ਉਹ ਸ਼ਗਨ ਦੇ ਦੇ ਭਾਈ। ਮੈਂ ਸ਼ਗਨ ਦੇਣਾ ਹੁੰਦਾ ਭਾਈ। ਉਹ ਸ਼ਗਨ ਦੇ ਦੇ ਭਾਈ।
ਸ਼ਗਨ ਡੈਡੀ ਦਊਗਾ। ਮੰਮੀ ਨੂੰ ਬਿਠਾਉਂਗੇ। ਸ਼ਗਨ ਵਿੱਚ ਬਿਠਾ ਸ਼ਗਨ ਵਿੱਚ ਬਿਠਾ।
ਇਹੀ ਸ਼ਗਨ ਆ। ਇਹੀ ਸ਼ਗਨ ਆ ਭਾਈ।
ਗੇੜਾ ਦਵਾਤਾ ਹੈ ਨਿਆਣਿਆਂ ਵਾਂਗੂ।
ਚੱਲ ਬਾਈ।
ਆ ਜਾ ਭਾਈ।
ਲਓ ਜੀ, ਪਹੁੰਚ ਗਈ ਘਰਾਂ ਗੱਡੀ।
ਸਪੋਰਟ ਸਪੋਰਟਸ।
ਸਤਿ ਸ੍ਰੀ ਅਕਾਲ ਜੀ।
ਇਹਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਬਾਕੀ ਬਾਈ ਅੱਜ ਵਧਾਈਆਂ ਹੋ ਗਈਆਂ, ਆਪਣੇ ਘਰ ਗੱਡੀ ਆ ਗਈ ਇੱਕ ਹੋਰ i20
ਵੀ ਦੇਖ।
ਸਪੋਰਟਸ ਮਾਡਲ, ਤੇ ਬਾਕੀ ਹੁਣੀ ਪਹੁੰਚੇ ਹੀ ਆ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਗੱਡੀ। ਮਿਲੋ ਇੱਧਰ ਖੁਸ਼ਦੀਪ ਸਿੰਘ ਨੂੰ।
ਬਈ ਚਾਚੇ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ।
ਬਹੁਤ ਬਹੁਤ ਹੂੰ।
ਆਮਨੇ ਨੂੰ ਮੁਬਾਰਕਾਂ ਤੇ ਉਹਦੇ ਛੋਟੇ ਭਾਈ ਨੂੰ ਮੁਬਾਰਕਾਂ।
ਜੱਗੇ ਨੂੰ ਸਾਹਿਬਜੋਤ ਨੂੰ ਜ਼ਿਆਦਾ ਮੁਬਾਰਕਾਂ।
ਉਹਦਾ ਨਾਂ ਨਹੀਂ ਬੋਲਦਾ ਅੱਜ ਮੈਂ ਤੇ ਮੁੰਡੇ ਦਾ, ਉਹ ਤਾਂ ਮੇਰੇ ਛੋਟਾ ਭਾਈ ਕਹਿੰਦਾ ਬਸ।
ਫੌਜੀ ਸਾਹਿਬ, ਦੇਖੋ ਤਾਂ ਵਿੱਚ ਬਹਿ ਕੇ।
ਬਸ ਜੀ ਬਸ।
ਦੇਖ ਲੈ ਬਾਈ।
ਦੇਖ, ਕਹਿੰਦਾ ਬਸ ਜੀ ਬਸ।
ਮੁਬਾਰਕਾਂ ਨਾਲੇ।
ਖੁੱਲੀ ਡੁੱਲੀ ਆ ਹਾਂ, ਵਿੱਚੋਂ ਖੁੱਲੀ।
ਬਾਈ, ਦੇਖ ਬਹਿਣ ਨੂੰ ਬਹੁਤ ਖੁੱਲੀ ਆ।
ਇਹ ਪਤਾ ਕਿਆ ਚੱਕਰ ਆ?
ਖੁੱਲੀ ਬਹੁਤ, ਹਾਂ।
ਇਹ ਕਰੇਟਾ ਜਿੰਨੀ ਸਪੇਸ ਦਿੱਤੀ ਵੀ ਇਹਦੇ ਵਿੱਚ, ਜਿੰਨੀ ਕਰੇਟਾ ਚ।
54, ਇਹ ਕੌਣ ਆ ਗਿਆ?
ਉਹ ਸਾਡੀ ਆ, ਹਾਏ ਹਾਏ, ਓਹੋ।
ਲਗਜ਼ਰੀ ਕਾਰ ਬਹੁਤ ਆ ਭਾਈ।
ਇਹ ਲਗਜ਼ਰੀ ਕਾਰ ਆ। ਇਹ ਸਭ ਦੇ ਔਖੇ ਵੇਲੇ ਸਾਥ ਦੇਣ ਵਾਲੀ ਇਹ ਆ ਸਾਡੀ, ਹੈ ਐ ਨਹੀਂ ਦਵਾਈਆਂ ਹੁਣ ਸਾਰੀਆਂ ਗੱਡੀਆਂ ਗੁੱਡੀਆਂ।
ਉਹਦੇ ਤੇ ਕਾਰ ਪਲਾਨ ਕਰੈਕ ਹੋਇਆ ਨਹੀਂ।
ਹਾਂਜੀ। ਹੈਂ? ਉਹ ਚਾਬੀ ਦਿਓ, ਕਿੱਥੇ ਆ?
ਕਾਰ ਪਲੇ ਹੈਗਾ।
ਦਿਓ।
ਆਈਫੋਨ ਦਾ ਵੀ
ਵਧਾਈਆਂ ਤਾਇਆ ਜੀ।
ਵਧਾਈਆਂ।
ਵਧਾਈਆਂ ਡੈਡੀ ਜੀ, ਬਹੁਤ ਬਹੁਤ।
ਵਧਾਈਆਂ ਭਾਈ ਸਭ ਨੂੰ ਵਧਾਈਆਂ।
ਬਾਕੀ ਜੱਗਾ ਸਾਹਿਬ ਪਹੁੰਚ ਗਏ ਤੇ ਫੌਜੀ ਸਾਹਿਬ ਨੂੰ ਦਿਖਾਉਂਦੇ ਆ ਹੁਣ ਗੱਡੀ ਵਿੱਚੋਂ ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ। ਬਾਕੀ ਜੱਗਾ ਮਾਹਲ ਬਲੌਗ ਤੇ ਤੁਸੀਂ ਦੇਖ ਸਕਦੇ ਆ। ਲਓ ਜੀ ਫੌਜੀ ਸਾਹਿਬ ਦੇਖੋ। ਲਓ ਬਾਈ, ਮੂੰਹ ਮਿੱਠਾ ਕਰੋ ਭਾਈ।
ਵਧਾਈਆਂ ਬਾਈ ਜੱਗੇ। ਵਧਾਈਆਂ ਬਾਈ, ਵਧਾਈਆਂ।
ਜੱਗੇ ਨੂੰ ਬਾਈ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਬਹੁਤ ਖੁਸ਼ੀ ਆ, ਬਹੁਤ ਖੁਸ਼ੀ ਆ।
ਹਾਂਜੀ।
ਕਿ ਨਹੀਂ, ਸਾਰਿਆਂ ਨੂੰ ਖੁਸ਼ੀ ਆ ਬਾਈ, ਸਾਰਿਆਂ ਨੂੰ ਵਧਾਈਆਂ।
ਉਹ ਦੂਜਿਆਂ ਨੂੰ ਵੀ ਕਰਦੇ ਫੋਨ। ਮਹਾਰਾਜ ਪਾਤਸ਼ਾਹ ਬਰਕਤਾਂ ਪਾਈਂ ਕੰਮਾਂ 'ਚ। ਲਓ ਬਈ, ਸਪੇਸ ਦੇਖੋ ਕਿੰਨੀ ਖੁੱਲੀ ਡੁੱਲੀ ਹੈ ਤਾਰੀ।
ਹੂੰ।
ਬਾਕੀ ਆ ਵੀ ਐਡਜਸਟ ਹੋ ਜਾਂਦਾ ਇਹਦਾ ਸਟੀਅਰਿੰਗ ਆਹ ਸਾਈਡ ਪਰ।
ਹੂੰ, ਇੱਥੇ ਤੋਂ ਜਾਂਦਾ। ਹੂੰ।
ਇੱਕ ਆਹ ਬਹੁਤ ਵਧੀਆ ਦੇ ਦਿੱਤਾ ਨਾ ਇਹਨਾਂ ਨੇ, ਆਹ ਜਿਹੜਾ ਫੜਨੇ ਨੂੰ ਆ।
ਆਹ ਹੈਂਡਲ ਘੈਂਟ ਆ, ਵਧੀਆ।
ਤੇ ਸਾਈਡ ਪਰ ਪੱਟ ਰੱਖ ਕੇ ਜਿੱਕਣਾ ਮਰਜ਼ੀ ਚਲਾਈ ਜਾ।
ਹੂੰ, ਵਧੀਆ।
ਚੱਲ ਦੇਖ ਆ ਗੇੜਾ ਹੁਣ ਤੂੰ ਵੀ।
ਇੱਧਰ ਰੋਡ ਪੱਟਿਆ ਵਾ ਨਾ?
ਕਿਹੜਾ ਜੀ?
ਇੱਧਰ ਵਾਲਾ।
ਹਾਂ। ਲਓ ਵੀ ਟੈਸਟ ਡਰਾਈਵ ਚੱਲੀ ਹੈ। ਗੱਡੀ ਉਦਾਂ ਵੀ ਕੰਫਰਟੇਬਲ ਬਹੁਤ ਆ ਇਹ, ਸਾਇਲੈਂਟ ਬਹੁਤ ਆ, ਜਮਾਂ ਹੀ ਸਾਇਲੈਂਟ ਆ, ਪਤਾ ਹੀ ਨਹੀਂ ਲੱਗਦਾ ਵੀ ਸਟਾਰਟ ਖੜੀ ਆ ਜਾਂ ਨਹੀਂ।
ਹੂੰ। ਸਾਇਲੈਂਟ ਬਹੁਤ ਜ਼ਿਆਦਾ। ਹੂੰ, ਪੈਟਰੋਲ ਆ।
ਪੈਟਰੋਲ। ਬਾਕੀ ਬਈ ਟੀਮ ਵਾਲੇ ਮੈਂਬਰ ਪਹੁੰਚ ਰਹੇ ਆ ਜੀ, ਉੱਧਰ ਇੱਧਰ ਗਏ ਵੇ ਸਾਰੇ ਹੀ। ਸਾਰੇ ਦੇਖੋਗੇ ਹੁਣ। ਇਹ ਤਾਂ ਗੇੜਾ ਮੈਂ ਵੀ ਨਹੀਂ ਦੇਖਿਆ।
ਟਾਕੀ ਖੁੱਲੀ ਤੇਰੇ ਵਾਲੀ।
ਹਾਂ, ਮੈਂ ਹੌਲੀ ਜਿਹੀ ਲਾਈ ਤੀ।
ਕਿੱਧਰ ਜਾਣਾ?
ਜਿੱਦਾਂ ਮਰਜ਼ੀ ਹੁੰਦੇ ਆ ਗੇੜਾ, ਰੋਡ 'ਤੇ ਚੜਾ ਲਾ, ਜਿੱਦਾਂ ਮਰਜ਼ੀ ਹੁੰਦੇ ਆ। ਚੜ੍ਹਦੇ ਵੱਲ ਨੂੰ ਘੁਮਾ। ਇਹ ਸੇਮ ਆ ਜਿੰਨੀ ਨਾ ਕਰੇਟਾ ਦੀ ਚੀਜ਼ ਆ, ਉਹੀ ਚੀਜ਼ ਆ।
ਕਰਦੇ ਬੰਦੇ ਨੂੰ। ਹੂੰ।
ਸਟੀਅਰਿੰਗ ਸਟੂਰਿੰਗ ਵਾਲਾ ਮੁਰੇ ਸਾਰਾ ਕਰੇਟਾ ਵਾਲਾ ਸੇਮ ਆ, ਬਾਕੀ ਆਹ ਚੀਜ਼ ਚੇਂਜ ਆ ਉਹਦੀ।
ਹੂੰ, ਵਧੀਆ ਸਿਸਟਮ ਆ।
ਹਾਂ, ਤੇ ਪਹਿਲਾਂ ਇਹ 6 ਗੇਅਰ ਚ ਆਉਣ ਲੱਗ ਗਈ ਤਾਰੀ, ਹੁਣ ਪੰਜੇ ਕਰਤੇ ਇਹਨਾਂ ਨੇ ਦੁਬਾਰੇ ਫੇਰ, ਕਿਉਂਕਿ 90 ਪਰ ਜਾ ਕੇ ਛੇਵਾਂ ਪੈਂਦਾ ਉਹਦੇ ਕਰਕੇ।
ਫੇ ਹੁਣ ਸਹੀ ਆ।
ਬਾਕੀ ਇਹ ਬਾਈ ਸਨ ਰੂਫ ਨਹੀਂ ਹੈਗਾ, ਬਾਕੀ ਸਾਰੀ ਇੱਕ ਆਟੋ ਨਹੀਂ ਹੈਗੀ, ਆਟੋਮੈਟਿਕ ਨਹੀਂ, ਬਾਕੀ ਸਾਰਾ ਕੁਝ ਸੇਮ ਆ। ਤੇ ਦਿੱਤਾ ਬਾਈ ਆਪਾਂ ਨੇ ਸਰਪ੍ਰਾਈਜ਼ ਹੀ ਆ, ਹਜੇ ਕਿਸੇ ਨੂੰ ਨਹੀਂ ਪਤਾ ਤਾਰੀ।
ਹੂੰ।
ਸਾਨੂੰ ਮੈਨੂੰ ਵੀ ਉਦਣ ਜਦ ਇਹ ਕਰੇ ਆਏ ਜਾ ਕੇ, ਉਦੋਂ ਮੈਨੂੰ ਕਹਿੰਦੇ ਤੇ ਜਾਣਾ ਆਪਾਂ ਨੇ, ਤੇ ਮੱਥਾ ਟੇਕਣ ਗਏ ਤੇ ਸੋਲਖੀ ਹਾਂ, ਬਸ ਫਿਰ ਬਣ ਗਿਆ ਸਬੱਬ ਜਿਹਾ ਲੈ ਆਏ।
ਹੂੰ।
ਉਦਣ ਕਰੇ ਆਂਦੀ ਦੀ ਬੁੱਕ, ਫਿਰ ਕਹਿੰਦੇ ਨਵੇਂ ਸਾਲ ਵਾਲੇ ਦਿਨ ਲਿਆਉਂਗੇ, ਤੇ ਤਾਂ ਕਰਕੇ ਫਿਰ ਅੱਜ ਉਹ ਦਿਨ ਆ ਗਿਆ ਬਾਈ ਗੱਡੀ ਵਾਲਾ।
ਉਦਾਂ। ਹੂੰ।
ਉਹ ਬੱਲੇ, ਉਹ ਦੇਖੋ ਜੀ ਸਾਹਮਣੇ।
ਆਸ਼ਵੀਰ।
ਮਲਕੀਤ ਬਾਈ ਗਰੁੱਪ।
ਇਹ ਵੀ ਮਿੱਲ ਤੇ ਹੁਣ ਹੋ ਕੇ ਆਇਆ ਵਿਹਲਾ ਬਾਈ, ਤਾਂ ਹੀ ਟਾਈਮ ਨਹੀਂ ਲੱਗਿਆ। ਸਾਰੇ ਕੰਮਾਂ ਕਾਰਾਂ 'ਚ ਲੱਗੇ ਵੇ ਹੁਣ ਆਹ ਦਿਨਾਂ 'ਚ। ਕਮਾਲਪੁਰ ਵਾਲੀ ਸੜਕ ਨੂੰ ਚੱਲ ਜਾ, ਚੋ ਰੋਡ 'ਤੇ ਚੜਾ ਲਾ। ਲਓ ਵੀ ਦੱਲੀ ਬਾਈ ਦੇ ਵੀ ਦਰਸ਼ਨ ਹੋ ਗਏ ਅੱਜ, ਸਾਰੇ ਮਿਲ ਲੈਣੇ। ਬਾਕੀ ਹੁਣ ਦੇ ਕੇ ਆਉਂਦੇ ਆ ਗੇੜਾ, ਫਿਰ ਬਾਅਦ ਚੋਂ ਆਪਾਂ ਵੀ ਦਵਾਂਗੇ। ਬਾਕੀ ਬਈ ਪਿੱਛੇ ਬਹੁਤ ਸਪੇਸ ਹੈ ਇਹਦੇ, ਜਿੱਕਣਾ ਕਰੇਟਾ ਦੇ ਆ ਨਾ ਗੱਡੀ ਦੇ, ਸੇਮ ਉਵੇਂ ਹੀ ਸਪੇਸ ਆ, ਚਲਾਉਣ ਨੂੰ ਵੀ ਬਹੁਤ ਕੰਫਰਟੇਬਲ ਆ ਇਹ ਗੱਡੀ। ਤੇ ਬਾਕੀ ਜਿੱਕਣਾ ਵਿੱਚ ਬਹਿ ਕੇ ਬੰਦਾ ਥੱਕਣੇ ਵਾਲਾ ਕੰਮ ਨਹੀਂ ਹੈਗਾ, ਸੀਟਾਂ ਸੂਟਾਂ ਵੀ ਵਧੀਆ ਏ। ਤੇ ਬਾਕੀ ਬਾਈ ਜਿੰਦੇ ਬਾਈ ਨੇ ਬਹੁਤ ਵਧੀਆ ਆਪਾਂ ਨੂੰ ਡੀਲ ਦਿੱਤੀ ਆ ਇਹ, ਤੇ ਜਿੰਨਾ ਹੋ ਸਕਿਆ ਉਹਨੇ ਵੱਧ ਤੋਂ ਵੱਧ ਚੀਜ਼ਾਂ ਆਪਾਂ ਨੂੰ ਅਸੈਸਰੀ ਵੀ ਪੂਰੀ ਦਵਾਤੀ ਤੇ ਰੇਟ ਵੀ ਬਹੁਤ ਜੈਨੂਅਨ ਦਵਾਇਆ। ਤੇ ਦੋ ਆਈਆਂ ਅੱਜ ਗੱਡੀਆਂ, ਇੱਕ ਬਿੱਲੇ ਚਾਚੇ ਨਾਲ ਲੱਤੀ, ਉਹ ਸਾਤੇ ਪਹਿਲਾਂ ਲੈ ਕੇ ਹੀ ਗਏ ਆ। ਉਹਨਾਂ ਨੇ ਵੀ ਕੱਲ੍ਹ ਪਰਸੋਂ ਹੀ ਬੁੱਕ ਕਰਾਈ, ਫਿਰ ਉੱਦਣੇ ਜਿੱਦਣ ਅਸੀਂ ਲੱਤੀ ਹੈ ਨਾ, ਉੱਦਣੇ ਉਹਨਾਂ ਨੇ ਬੁੱਕ ਕਰਾਈ।
ਅੱਛਾ।
ਉਹ ਪਹਿਲਾਂ ਚਲੇ ਗਏ ਥੋੜ੍ਹਾ ਜਿਹਾ, ਉਹਨਾਂ ਨੂੰ ਪਹਿਲਾਂ ਬੁਲਾਇਆ ਹੋਇਆ ਤਾ, ਕਿਉਂਕਿ ਅੱਜ 8-9 ਗੱਡੀਆਂ ਗਈਆਂ।
ਆਹ ਨਵੇਂ ਸਾਲ ਕਰਕੇ ਲੈਂਦੇ ਨਾ ਲੋਕ।
ਹਾਂ, ਇਹੀ ਗੱਡੀਆਂ।
ਨਹੀਂ, ਇਹ ਵਧੀਆ ਯਾਰ।
ਹਾਂ।
ਅਗਲਾ ਕਹਿੰਦਾ ਵੀ ਕਰੇਟਾ ਨਾਲੋਂ ਤਾਂ ਸਪੇਸ ਵੀ ਉਨੀ ਆ ਨਾ।
ਹਾਂ, ਸਪੇਸ ਵੀ ਉਨੀ ਆ। ਤੇ ਬਾਕੀ ਇੱਕ ਹੋਰ ਆ ਨਾ, ਰੇਟ 'ਚ ਵੀ ਆ।
ਹਾਂ।
ਹੁਣ ਘੱਟੋ ਘੱਟ ਦੋ ਗੱਡੀਆਂ ਆ ਜਾਣੀਆਂ ਜਿੰਨੇ ਉਹ ਇੱਕ ਆਉਣੀ ਆ।
ਹੂੰ। ਹੂੰ।
ਇਹ ਪੈਂਦੀ ਆ ਆਪਣੀ ਉਹੀ 9 ਕੁ ਵੀ 8 ਕੁ ਦੀ ਪੈਂਦੀ ਆ, 70 70 ਦੇ ਕਰੀਬ।
ਕਰੇਟਾ ਕਿਤੇ ਮੈਂ ਕਹਿੰਦਾ ਹੁਣ 16 ਦਾ।
ਉਹ 19 19 20 ਲੱਖ ਦੀ ਆ।
ਹਾਂ।
ਤੇ ਬਾਕੀ ਬਈ ਹੁਣ ਕਰਦੇ ਆ।
ਨਹੀਂ ਬਾਈ, ਚਲਾਉਣ ਤਾਂ ਬਹੁਤ ਕੰਫਰਟੇਬਲ ਹੈ ਨਾ।
ਟੈਸਟ ਡਰਾਈਵ। ਹਾਂ, ਸਾਇਲੈਂਟ ਬਹੁਤ ਆ ਮੇਨ, ਨਹੀਂ ਨਾ ਕੰਨਾਂ 'ਚ ਆਵਾਜ਼ ਹੀ ਆਈ ਜਾਂਦੀ ਹੈ, ਬਾਹਰ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ ਕਿਆ ਚੱਲਦਾ।
ਸਾਇਲੈਂਟ, ਹਾਂ। ਹਾਂ।
ਬਾਕੀ ਹੁਣ ਗਾਣੇ ਗੁਣੇ ਇਹਨੂੰ ਸੁਣਾਉਂਦੇ ਆ, ਮਿਊਜ਼ਿਕ ਦਿਖਾਉਂਦੇ ਆ ਤੈਨੂੰ।
ਹੂੰ।
ਬਾਕੀ ਸਾਰੀ ਟੀਮ ਵਾਲੇ ਮੈਂਬਰ ਪਹੁੰਚਣ ਲੱਗ ਗਏ। ਆ ਜਾ ਭਾਈ ਹੋਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇਰੇ ਵੱਲ ਭਾਈ ਤਾਂ ਆਵਾ ਹੁਣ।
ਬਾਕੀ ਬਾਈ ਬਹੁਤ ਬਹੁਤ ਮੁਬਾਰਕਾਂ ਚਾਚੇ ਨੂੰ।
ਮੁਬਾਰਕਾਂ ਭਾਈ ਸਭ ਨੂੰ ਆ,
ਹੈਂ,
ਹਾਂ, ਬਹੁਤ ਬਹੁਤ ਵਧਾਈਆਂ ਬਾਈ,
ਸਭ ਨੂੰ ਮੁਬਾਰਕਾਂ, ਸਭ ਨੂੰ ਖੁਸ਼ੀਆਂ ਲਿਆਵੇ ਵਾਹਿਗੁਰੂ।
ਹੁਣ ਭਾਈ ਗੱਡੀਆਂ ਵਾਲਾ ਰਿਵਾਜ ਚੱਲ ਪਿਆ ਮਾਲਾ 'ਚ।
ਨਵੀਂ ਆਈ 20 ਜਾਂਦੀ ਬਾਈ ਅੱਜ। ਹਾਂ,
ਹੈ ਬਾਕੀ ਗੱਲ ਹੈ ਨਾ,
ਕੋਈ ਆ ਦੇਖ ਲੈ ਉੱਧਰ ਨੂੰ ਹੈ।
ਇੱਕ ਬੰਦਾ ਆ ਵੀ ਪਿਆ ਹਾਲੇ,
ਟਰੈਕਟਰ ਆ, ਟਰੈਕਟਰ ਲੈ ਗਏ।
ਹਲੇ ਉਹਨੇ ਤਾਂ ਖੜਾਈ ਹੋਈ ਚੱਲ ਗਿਆ ਉਦੋਂ
ਆ ਵੀ ਪਿਆ ਏ।
ਉਹ ਤਾਂ ਲਿਆਉਣੀ ਹਲੇ ਖੜੀ ਆ।
ਲਿਆਉਣੀ ਉਹਨੇ ਵਿਚਾਰੀ ਬਸ।
ਸ਼ੈੱਡ ਪੈਂਦਾ ਬਈ, ਆਪਣੀ ਜਗ੍ਹਾ ਨਹੀਂ ਹੈਗੀ।
ਅੱਛਾ, ਸ਼ੈੱਡ ਵਾਲਾ ਕੰਮ ਕਰਕੇ ਰੁਕਿਆ ਪਿਆ।
ਉਹ ਇਹਦੇ ਤਾਂ ਜੇ ਐਂ ਕਹੂੰਗਾ ਤੂੰ ਇੱਟ ਰੱਖ ਦੇ, ਉਨੀ ਕੁ ਵੀ ਜਗ੍ਹਾ ਨਹੀਂ ਹੈਗੀ, ਮੈਂ ਦੇਖਿਆ ਸਵੇਰੇ।
ਆ ਮਿਸਤਰੀ ਲੱਗਿਆ।
ਅੱਛਾ, ਨਾ ਮਿਸਤਰੀ ਤਾਂ ਲੱਗਿਆ ਵਾ ਜੇ,
ਮੈਂ ਕਾਹਨੂੰ ਲਿਆਉਣੀ?
ਬਹੁਤ ਗੱਡੀਆਂ ਆ ਗਈਆਂ, ਬਹੁਤ ਵਧੀਆ।
ਹਾਂ, ਮੈਂ ਖੜੀ ਰਹਿਣ ਦੇ ਹਲੇ।
ਮਿਸਤਰੀ ਲੱਗਿਆ।
ਲੈਣ ਲਾ ਦਿੰਦੇ ਇੱਕ ਚੀਜ਼ ਲਿਆਉਣ ਲੱਗੇ ਜੇ, ਰੋਟਾ ਬੀਟਰ
ਹਾਂ,
ਉਹ ਸਬੱਬੇ ਹੁੰਦਾ ਬਾਈ,
ਲਈ ਗਏ। ਹੈਂ, ਬੱਬੇ ਹੁੰਦਾ ਬਾਈ ਇਹ।
ਉਹ ਚੰਗਾ ਜੇ ਰੀਸ ਨਾਲ ਵੀ ਆਉਣ ਲੱਗੇ ਤਾਂ ਵੀ
ਹਾਂ,
ਹਾਂ, ਸਬੱਬੇ ਹੁੰਦਾ।
ਸ਼ੁਕਰ ਆ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਯਾਰ, ਸਾਰਾ ਕੁਝ ਬੰਦ ਆ।
ਉਹ ਰੁਕ ਜਾ, ਕਿਆ
ਉਹ ਇਹਦੇ ਦੂਏ ਲੋਟ ਨਾਲ ਜੁੜਿਆ ਪਾਵੇ ਵਾਈਫਾਈ ਅਮਨ।
ਕੋਈ ਨਹੀਂ, ਦੇਖ ਲੈਂਦੇ ਆ।
ਤੂੰ ਮੱਥਾ ਟਿਕਾ ਲਿਆ ਜਾ।
ਬਾਕੀ
ਆ ਜਾ।
ਜਾ ਤੂੰ ਮੱਥਾ ਟੇਕਿਆ।
ਬਾਈ ਗੱਡੀ ਦੇ ਹੁਣ
ਇੱਧਰ ਆ ਜਾ ਪੁੱਤ।
ਲੱਗ ਜਾ ਸਿਮਰ
ਉਹ ਟਾਕੀ ਨਹੀਂ ਲਾਉਂਦਾ ਯਾਰ ਤੂੰ ਚੱਜ ਨਾਲ। ਆ ਦੇਖ ਲੈ, ਟਾਕੀ ਫੇਰ ਖੁੱਲੀ ਆ ਇਹਦੀ,
ਕਮਰਾ ਜ਼ੋਰ ਨਾਲ ਟੱਕੀ
ਟਾਕੀ ਜ਼ੋਰ ਨਾਲ ਲਾਇਆ ਕਰ।
ਹੁਣ ਲੱਗੀ ਆ।
ਕਹਿਣ ਹਾਲੇ ਉਹ ਕਿਹੜੀ
ਨਵਾਂ ਹੈ, ਨਵਾਂ।
ਕਿਹੜੀ ਆ?
ਤੇਲ ਤੂਲ ਦੋ ਇਹਨੂੰ, ਤੇਲ ਤੂਲ ਦੋ ਟਾਕੀਆਂ ਨੂੰ।
ਹਾਂ ਲਓ ਵੀ ਗੱਡੀ ਦੇ ਮੂਹਰੇ ਲੁੱਕ
ਲੋ ਭਾਈ,
ਲੁੱਕ ਬਹੁਤ ਸੋਹਣੀ ਆ ਗੱਡੀ ਦੀ।
ਜੇ ਉਹ ਸੇਮ ਬਰਨ ਵਾਲੀ ਲੁੱਕ ਆ ਮੂਹਰੇ ਤੇ।
ਵਰਨ ਵਾਲੀ, ਹਾਂ ਜੀ, ਨਹੀਂ ਵਰਨ ਆਈ ਹੈ ਨਾ, ਉਹ ਲੁੱਕ ਹੈ।
ਹਾਂ, ਉਹ ਲੁੱਕ ਕੇ ਦੇਤੀ ਇਹਨਾਂ ਨੇ।
ਮੁਝੇ ਤਾਂ ਵਰਨਾ ਹੀ ਲੱਗਦੀ ਆ।
ਬਾਹਰ ਮੂਹਰੇ ਬਾ ਪਿੱਛੇ ਤੇ ਹੀ ਆ, ਪਿੱਛੇ ਨੂੰ ਡਿੱਗੀ ਆ ਯਾਰ, ਡਿੱਗੀ ਨਹੀਂ ਹੈਗੀ ਬਸ ਇਹਨੂੰ ਦੂਈ।
ਉਹਨਾਂ ਨੇ ਲਾਈਟ ਉਹ ਕਰਤੀ, ਸਾਰੇ ਪਰ ਕਰਤੀ ਮੂਰੇ ਵਰਨਾ ਦੀ,
ਹਾਂ
ਮੂਹਰੇ ਤੇ ਲੱਗਦੀ ਉਹ ਵਰਨਾ ਗੱਡੀ ਆ
ਸਾਰੇ ਪਰੇ ਕਰਤੀ।
ਹਾਂ, ਗੱਡੀ ਸਾਇਲੈਂਟ ਬਹੁਤ ਆ ਯਾਰ ਚਲਾਉਣ ਨੂੰ,
ਬਿਸਕੇ ਚੱਲਦੀ ਆ ਗੱਡੀ ਜੀ।
ਉਹ। ਇਹਨਾਂ ਦੀਆਂ ਗੱਡੀਆਂ ਭਾਰੀਆਂ
ਆਇਆ ਵਾ
ਮੇਨ ਆ ਚੀਜ਼ ਆ
ਸਾਰੀਆਂ, ਹੰਡਈ ਵਾਲਿਆਂ ਦੀਆਂ
ਭਾਰੀਆਂ ਗੱਡੀਆਂ।
ਹੰਡਾਈ ਵਾਲਿਆਂ ਦਾ।
ਗੱਡੀਆਂ ਭਾਰੀਆਂ।
ਉਹ ਵੀ ਪੈਟਰੋਲ ਗੱਡੀ ਦਾ ਫਰਕ ਆ, ਹਵਾ ਘੱਟ ਕਰਦੀ ਆ।
ਪਤਾ ਵੀ ਨਹੀਂ ਲੱਗਿਆ ਲੰਗੀ ਕੋਲ ਤੇ।
ਇਹਦਾ ਸਟਾਰਟਿੰਗ ਪਹਿਲਾਂ ਤਾਂ ਜਿੱਦਾਂ ਹੁੰਦੀ ਨੀ ਇਲੈਕਟ੍ਰਿਕ ਗੱਡੀ ਹੁੰਦੀ ਆ।
ਹਾਂ, ਉਹ ਚੀਜ਼ ਹੀ ਆ।
ਬਾਕੀ ਨਵਾਂ ਮਾਡਲ ਆ 2024 ਦਾ ਭਾਈ।
ਇੱਕ ਤਰੀਕ ਨੂੰ ਭਾਈ, ਅੱਜ ਇੱਕ ਤਰੀਕ ਅੱਜ
ਹਾਂ, 24 ਤੇ ਹੀ ਜਾਂਦਾ ਤਾਂ ਹੀ ਰੁਕੇ ਵੇ ਤੇ। ਹਾਂ,
ਇੱਕ ਤਰੀਕ ਆ।
ਬਈ, ਇੱਕ ਨੂੰ ਲੈ ਆਂਦਾ ਭਾਈ।
ਹਾਂ
ਆ ਤਾਜੀ ਉਹ ਬਣੀ ਵੀ ਲਿਆਂਦੀ ਹੈ।
ਦੇਖੋ ਜੀ, ਅੱਜ ਇਹਨਾਂ ਨੇ ਕੰਮ ਕਰਾਤੀ।
ਹਾਂ, ਗੁਪਤੀ ਕਰਕੇ,
ਦੇਖੋ ਜੀ,
ਹਾਂ ਕੰਮ ਨਾ ਨਾ ਨਾ, ਠੀਕ ਆ, ਵਧੀਆ ਕੰਮ
ਗੁਪਤੀ ਕਰਕੇ।
ਦੇਖੋ ਜੀ,
ਹੋਇਆ ਨਾਲੇ ਮੈਂ ਨਾ।
ਉਹ ਗੁਪਤੀ ਕਾਹਨੂੰ ਯਾਰ, ਤੈਨੂੰ ਦੱਸਦਾ, ਇਹ ਗਏ ਵੇ ਤੇ ਮੱਥਾ ਟੇਕਣ ਸੋਲਕੀਆਂ,
ਹਾਂ,
ਹੂੰ
ਕੋਈ ਗੱਡੀ ਦਾ ਆ ਚੇਤੇ ਵੀ ਨਹੀਂ, ਇਹ ਵੜ ਗਏ ਉੱਥੇ ਨੂੰ, ਜਿੰਦੇ ਨੇ ਬੁਲਾ ਲਏ।
ਅੱਛਾ ਵੀ ਆਜੋ।
ਉਹ
ਹੈਂ
ਫੇਰ ਤੈਨੂੰ ਪਤਾ ਜਿੰਦਾ ਖਾਲੀ ਆਉਣ ਦਿੰਦਾ
ਆਉਣ ਦਿੰਦਾ ਉਹ।
ਜਿੱਦਾਂ ਫਿਰ ਚੀਜ਼ ਹੈ,
ਹੈ।
ਹਾਂ,
ਉਹ ਚੀਜ਼ ਐਂ ਲੈ ਹੁੰਦੀ ਯਾਰ,
ਹਾਂ
ਨਾ ਨਾ, ਠੀਕ ਆ ਯਾਰ, ਇਹ ਸਬੱਬੇ ਹੁੰਦਾ ਏ।
ਠੀਕ ਨਹੀਂ ਗੱਲ? ਹਾਂ
ਹਾਂ
ਸਭ ਟਾਈਮ ਹੁੰਦਾ।
ਨਾਲੇ ਆ ਤਾਂ ਨਾਂ ਨਾ ਰੱਖੋ ਜੇ ਚੀਜ਼ ਲੈਣੀ ਹੈ।
ਹਾਂ ਹਾਂ,
ਹਾਂ, ਲਿਆਓ ਫਿਰ।
ਜੇ ਲੈਣੀ ਆ ਫਿਰ ਆਪਣਾ ਲਿਓ। ਉਹ 6 ਮਹੀਨੇ ਰੌਲਾ ਪਾਈ ਜਾ ਮੈਂ ਚੀਜ਼ ਲਿਆਉਣੀ।
ਨਾ ਚਾਚੇ ਠੀਕ ਆ, ਉਹ
ਹਾਂ
ਹਾਂ,
ਠੀਕ ਆ। ਜੇ ਪੁਰਾਣੀ ਪਰ ਵੀ 6 ਲੱਖ ਲਾਉਂਦੇ ਫਿਰ ਵੀ
ਹਾਂ
ਕਿਆ ਫਾਇਦਾ ਦਾ
ਬੰਦੇ ਨੂੰ ਝਿਜਕ ਜੀ ਰਹਿੰਦੀ ਆ।
ਹਾਂ,
6 ਲੱਖ ਦੇ ਘਰ ਮਾੜੀ ਮੋਟੀ ਹਾਲਤ ਜੀ ਚੰਗੀ ਆਉਂਦੀ ਨਹੀਂ ਘੱਟ।
ਆ ਨਵੀਂ, ਉਹ
ਨਾ ਠੀਕ ਆ,
ਉਹ ਤਾਂ ਬਾਕੀ ਬਾਈ ਕਿਸਮਤ ਆ।
ਨਵੀਂ ਸਾਰਾ ਵਧੀਆ ਯਾਰ, ਸਾਰਾ ਵਧੀਆ ਨਵੀਂ ਹੈ।
3 ਲੱਖ, 3 ਲੱਖ ਮੈਂ ਹੋਰ ਪਾ ਲਓ, ਹੋਰ ਕੀ ਹੋਊ?
ਹਾਂ,
ਹੋਰ ਕੀ।
ਕਿਆ ਕਹਿਣਾ ਤੇ ਮੁੜ ਕੇ ਉਹ ਤਾਂ ਨਹੀਂ
ਬਾਹੀ ਹੋਊਗਾ। ਨਾ ਠੀਕ ਆ,
9 ਲੱਖ
ਹੈਗਾ ਵੀ ਬਬਲਿੰਗ ਕਰਦੀ ਆ, ਫਲਾਣਾ
ਹੁਣ ਯਾਰ ਬਾਈ ਅਸੀਂ ਲੱਤੀ ਵੀ ਆ ਜੀ,
ਕਿੰਨੇ ਦੀ ਪਈ ਜਗ੍ਹਾ ਹੈ?
ਹੁੰਦਾ ਤੇ। ਹਾਂ
ਉਹ ਅਸੀਂ ਲੱਤੀ ਵੀ ਆ ਜੀ ਆਲਟੋ,
ਹੈਂ
ਕਿੰਨੀ ਪਈ?
ਜੱਦੀ ਮੁੜ ਕੇ ਹੱਥ ਨਹੀਂ ਲਾਇਆ
9 ਦੀ ਬਾਈ।
ਪੂਰੇ 9 ਦੀ ਪੈ ਗਈ ਔਨ ਰੋਡ।
ਹਾਂ ਹਾਂ,
ਔਨ ਰੋਡ।
ਹਾਂ,
ਨਾ ਠੀਕ ਆ।
ਫਿਰ ਵਿੱਚੇ ਇਹਨਾਂ ਨੇ ਕੋਟਿੰਗ ਕੂਟਿੰਗ ਸਾਰਾ ਕੁਝ ਬਾਈ ਵਿੱਚੇ ਕਰਿਆ।
ਉਹ ਤਾਂ ਕਰ, ਹਾਂ
ਵਿੱਚੇ ਸਾਰਾ ਕੁਝ ਹੋਣਾ,
ਹਾਂ, ਕਵਰ ਕੁਵਰ ਵਿੱਚੇ, ਸੀਟ ਕਵਰ ਹੋ ਗਏ ਦੂਏ ਸਾਰੇ, ਮੈਟ
ਮੈਟ ਹੋ ਗਏ
ਉਹ
ਇਹ ਵੀ ਨੇਸ਼ਨ ਜੀ
ਮੂਟ ਹੋ ਗਏ।
ਕਿੰਨੇ ਦੀ ਇਹ?
ਹੈ।
ਕਰਨੀ ਆ, ਕਹਿੰਦਾ ਵੀ ਆਏ ਧੁੰਦ ਕਰਕੇ ਦਊ।
ਉਹ ਕਿੰਨੀ ਕੀਮਤ ਹੈ ਇਹਦੀ?
ਬਾਕੀ ਕੀਮਤ ਇਹ ਹੈ,
ਨਹੀਂ ਨਹੀਂ, ਜੇ ਆਪਾਂ ਉਹ ਤੇ ਉਹ ਕਰਾਈਏ
ਕੀ ਹੋ ਕੇ ਦਾਦਾ ਉਹ
ਸ਼ੋਰੂਮ ਦੀ ਕਹਿੰਦਾ, ਐਕਸ ਸ਼ੋਰੂਮ ਵੀ ਇਹ ਆ
ਸ਼ੋਰੂਮ, ਜੇ
ਯਾਰ ਸ਼ੋਰੂਮ ਤਾਂ ਉਹੀ
ਰੋਡਰ ਦੇ ਬਿਨਾ
ਰੋਡ ਕੰਡੀਸ਼ਨ ਸ਼ੋਰੂਮ 840 ਦੀ।
40 ਦੀ ਆ।
50 ਘਟਾ ਲਾ,
ਹਾਂ, 50 ਲਾ
ਹਾਂ,
ਇੰਨਾ ਕਿ
ਲਓ ਚੱਲ,
ਉਹ ਵੀ ਇੰਨਾ ਕੁ ਤਾਂ ਬਾਈ ਲੈ ਲੈਂਦੇ ਉੱਪਰ।
ਯਾਰ ਇੰਸ਼ੋਰੈਂਸ ਪੈਂਦੀ ਆ, ਆਰਡੀ
ਹਾਂ
ਉਹ ਤਾਂ ਕਰਾਉਣੀ ਓ ਪੈਣੀ
ਪੈਂਦੀ, ਉਹ
ਉਹ
ਯਾਰ, ਉਹ ਤਾਂ ਕਰਾਏ
ਪੈਂਦੀ, ਉਹ ਕਰਾਉਣੀ।
ਤਾਂ ਕਰਾਉਣੀ ਓ ਪੈਣੀ ਆ, ਉਹ ਤਾਂ
ਬਿਨਾਂ ਸਰਨਾ ਹੀ ਨਹੀਂ।
ਹੂੰ
ਕਰਾਉਣੀ ਓ
ਇਹ ਤਾਂ ਮੰਨ ਲਾ
ਔਨ ਰੋਡ ਦੀ ਗੱਲ ਕਰੀ ਆਪਾਂ।
ਔਨ ਰੋਡੇ ਪੈਣੀ ਆਪਾਂ ਨੂੰ
ਔਨ ਰੋਡ ਦੀ ਗੱਲ,
ਆਉਣ।
ਤਾਂ 9 ਲੱਖ ਜੇ ਪੈ ਗਈ ਭਾਈ ਔਨ
ਗੱਲ ਔਨ ਰੋਡ ਦੀ ਹੁੰਦੀ ਆ, 9 ਲੱਖ ਦੀ ਔਨ ਰੋਡ ਹੈ।
ਹਾਂ
ਰੋਡ।
ਹਾਂ, ਜਾਇਜ਼ ਆ।
ਠੀਕ ਆ,
ਉਹ ਤਾਂ ਜੇ ਚਾਹੋ 10 ਘਟਾ ਲਾ, 20 ਘਟਾ ਲਾ,
ਹੂੰ
ਉਹ ਤਾਂ ਹੀ ਆਪਣਾ
ਫਿਰ ਆਨਲਾਈਨ ਥੋੜ੍ਹਾ ਹੋਣੀ ਆ, ਫਿਰ ਆਪਣੇ ਲਾਈ ਜਾ।
ਵੀ ਅਗਲੇ ਕਹਿੰਦੇ ਆਹ ਚੀਜ਼ ਘਟਾ ਲਓ, ਆਹ ਚੀਜ਼ ਘਟਾ ਲਓ, ਜੇ ਪੈਸੇ ਘਟਾਉਣੇ ਆ ਬਾਈ
ਹਾਂ,
ਹਾਂ,
ਹਨਾ, ਫੇਰ ਉਧਰ ਨੂੰ ਲੋਡ ਕਰ ਲੈਂਦੇ ਆ ਉਹ।
ਪਹਿਲਾਂ ਹੀ ਗੱਲ ਕਰੀ ਆ ਵੀ ਭਾਈ ਅਸੀਂ ਤਾਂ
ਬਾਕੀ ਇੱਕ ਹੋਰ ਚੱਕਰ ਆ, ਨਵੀਂ ਲੈ ਲਈ ਨਾ ਹੁਣ ਸਰਵਿਸ ਕਰਾਉਣੀ ਆ, ਹੋਰ ਕੁਝ ਨਹੀਂ ਕਰਾਉਣਾ।
ਕੋਈ ਨਹੀਂ ਕਰਾਉਣਾ ਹੈਗਾ, ਸਹੀ ਗੱਲ ਆ।
ਟਾਇਰ ਟੱਪਾ ਉਹਦਾ ਹੀ ਦੇਖਣਾ।
ਲੋਏ ਵਧੀਆ ਪਏ, ਲਾਓ ਨਾ ਪਾਏ ਹੁਣ, ਠੀਕ ਆ ਲਓ ਯਾਰ,
ਇਹ ਨਾਲੇ ਆਉਂਦੇ ਇਹ,
40,000 ਬਾਈ ਸਾਡੇ ਵਾਲੀ ਚੱਲੀ ਆ।
ਠੀਕ ਆ ਲੋਏ ਵਧੀਆ ਯਾਰ ਲੱਗੇ। ਹਾਂ,
ਅਸੀਂ ਕਹੀਏ ਵੀ ਆਪਣੇ
ਐ ਬਾਪੇ,
ਲਾਇਆਂ ਦੀ ਟੌਰ
ਪਵਾਏ
ਓ
ਜਾ,
ਉਹ ਕਿਤੇ
ਬਾਪੇ, ਆਪਣੇ ਵਾਲੀ ਆਹ
ਲਾਇਆ ਦੀ ਟੌਰ ਬਹੁਤ ਆ।
ਆ ਖੜੀ ਆ, ਆ ਖੜੀ
40,000 ਚੱਲੀ ਆ, ਕਿਆ ਵਿਗੜਿਆ ਤਾਂ ਨਵੀਂ ਆ, ਦੇਖ ਲੈ।
ਹਾਂ, ਉਹ ਵੀ ਸੁਣ ਲਾ। ਹੁਣ ਇਹਦੇ ਪੈਟਰੋਲ ਆ ਗਏ ਇੱਥੇ ਭੌਲ ਪਾਉਣ, ਉਹ ਕਹਿੰਦੇ ਤੂੰ ਵੀ ਵਿੱਚ ਦੇ।
ਹਾਂ, ਅੱਛਾ,
ਮੈਂ ਜਾਂਦੇ ਅਸੀਂ ਤੁਰ ਕੇ, ਉਹ ਵੀ ਤਾਂ ਸਾਡੀ ਉਹ ਆ।
ਵੀ ਗਏ ਉੱਚ ਤੇ, ਵੀ ਗਏ ਉੱਚ ਤੇ।
ਕਹਿੰਦੇ ਵਿੱਚ ਤੇ ਆ
ਹਾਂ, ਵੀ ਜਾਣ ਲੱਗੇ ਉਹਦੇ ਪੈਟਰੋਲ ਪਵਾਇਆ ਤੇ ਇਹਦੇ ਚ ਵੀ ਉਹ ਕਹਿੰਦੇ ਉਹ ਵਿੱਚ ਦੇ ਆ।
ਹਾਂ, ਉੱਚ ਤੇ
ਇਹ ਵੀ ਲਾ ਲਓ ਪਾਇਆ ਹੋਇਆ ਨਾ
ਸਰਬੋ ਤਲੀ ਵੀ ਅੱਜ ਦੇਖੀ ਲਾਏ ਪਏ ਹੋਏ।
ਬਾਈ ਨਵੀਂ ਨਾ ਲਾਏ ਮੈਂ ਹੁਣ ਚੇਂਜ ਕਰਾਏ 40,000 ਬਾਅਦ, ਇਹ ਟਾਇਰ ਨਾਲ ਦੇ ਹੀ ਚਲਾਏ ਜਾਂਤੇ। ਸਰਵਿਸ ਕਰਾਉਣੇ, ਹੋਰ ਕੁਝ ਨਹੀਂ ਕਰਾਉਣ ਦੀ ਲੋੜ।
ਨਾ
ਅੱਖਾਂ
ਹਾਂ ਫਿਰ
ਠੀਕ ਆ।
ਮੀਚ ਕੇ ਜਦ ਮਰਜੀ ਅੱਧੀ ਰਾਤ ਨੂੰ ਖਿੱਚ, ਜੋ
ਉਹ ਤੈਂ ਵੀ ਨਵੀਂ
ਉਹ ਦੇਖੋ ਜੀ,
ਮਰਜੀ ਕਰ ਨਵੀਂ
ਓ ਕਢਾਈ ਸੀ, ਨਵੀਂ ਤਾਂ ਆਹੀ ਤਾਂ ਹੋਈ।
ਇੱਕ ਹੋਰ ਆ ਰਹੀ ਆ ਥੋੜੇ ਜਿਹੇ ਟਾਈਮ
ਉਹੀ ਦਾ ਚੱਕਰ।
ਨਾਲੇ ਚੀਜ਼ ਇੱਕ ਦੱਸਾਂ ਹੋਰ ਵੀ ਆ, ਇਹਨੇ ਡੀਜ਼ਲ ਗੱਡੀਆਂ ਬੰਦੀਆਂ ਹੌਲੀ ਹੌਲੀ ਕਰਨੀਆਂ ਬੰਦ,
ਤੱਕ।
ਹਾਂ,
ਬੰਦੇ ਹੋਣੇ ਡੀਜ਼ਲ ਗੱਡੀ
ਬੰਦ ਕਰਨੀਆਂ।
ਹੁਣ ਤਾਂ ਆਉਂਦੀ ਹੀ ਨਹੀਂ, ਪੈਟਰੋਲ ਆ ਗਈ।
ਜਿਹੜੀਆਂ ਜੋ ਅੱਗ
ਨਵੀਂ ਚੀਜ਼ ਆ ਨਾ 20 ਲੱਖ ਦੇ ਹੇਠਾਂ ਵਾਲੀ ਡੀਜ਼ਲ ਤਾਂ ਆਉਂਦੀ ਓ ਨਹੀਂ।
ਡੀਜ਼ਲ ਨਹੀਂ ਆਉਂਦੀ, ਉਹ ਬੜੀਆਂ ਗੱਡੀਆਂ ਡੀਜ਼ਲ ਆਉਂਗੀਆਂ,
ਹਾਂ, ਬੜੀਆਂ ਗੱਡੀਆਂ ਡੀਜ਼ਲ
ਨਹੀਂ ਨਹੀਂ, 40
ਇਹ ਨਹੀਂ ਆਉਣੀਆਂ ਹੈਗੀਆਂ।
ਆਉਂਦੀਆਂ, ਛੋਟੀਆਂ ਤਾਂ ਬੰਦੇ ਕਰਤੀਆਂ ਉਹਨਾਂ ਨੇ।
ਲੱਖ ਵਾਲੀ ਛੋਟੀ ਤਾਂ ਉਹਨਾਂ ਨੇ
ਹਾਂ,
20 ਲੱਖ ਦੇ ਉੱਪਰ।
ਪੈਟਰੋਲ ਕਰਤੀ ਸਾਰੀ ਉਹ।
20 ਲੱਖ ਪੈਟਰੋਲੇ ਕਰਤੀ ਸਾਰੀ,
ਪੈਟਰੋਲ।
ਉਹ ਠੀਕ ਆ, ਉੱਥੇ ਹੀ ਆ ਜਾਂਦਾ ਕੰਮ। ਡੀਜ਼ਲ ਗੱਡੀ ਦੀ ਰਿਪੇਅਰ ਜ਼ਿਆਦਾ ਥੋੜੀ ਜੀ,
ਉੱਥੇ ਹੀ ਆ ਜਾਂਦਾ।
ਰਿਪੇਅਰ ਜ਼ਿਆਦਾ ਯਾਰ।
ਪੈਟਰੋਲ ਦੀ ਰਿਪੇਅਰ ਨਹੀਂ ਹੈਗੀ।
ਉਹ ਇੱਕ ਹੋਰ ਆ।
ਇਹਦੀ ਇੰਜਣ ਦੀ ਜ਼ਿਆਦਾ ਕਪੈਸਿਟੀ ਆ, ਉਹਦੇ ਘੱਟ ਚੱਲਣਾ ਡੀਜ਼ਲ ਨੇ,
ਹੂੰ,
ਹਾਂ
ਇਹਨੇ ਜ਼ਿਆਦਾ ਚੱਲਣਾ ਪੈਟਰੋਲ ਨੇ, ਇਹੀ ਫਰਕ ਆ।
ਉਹ ਨਾਲੇ ਚਲਾਈ ਸ਼ਾਂਤ ਹੈ, ਗੁੰਮ ਸੁੰਮ ਜਮਾਂ ਹੀ,
ਹਾਂ, ਸਾਇਲੈਂਟ ਆ ਜਮਾ ਹੀ
ਜਦੇ ਮਰਜੀ
ਜਮਾਂ ਹੀ ਗੁੰਮ।
ਇੰਜਣ।
ਹਾਂ,
ਸਲਫ ਮਾਰ ਲਾ ਯਾਰ।
ਹਾਂ, ਰਾਤ ਬਰਾਤ ਕੋਈ ਚੱਕਰ ਨਹੀਂ।
ਪਤਾ ਨਹੀਂ ਲੱਗਦਾ ਸਟਾਰਟ ਕਰੀ ਦਾ।
ਚਾਚੇ ਨੇ ਬਾੜਾ ਖਾਲੀ ਕਰਿਆ ਵਾ, ਅੰਦਰ ਬੜੀਆਂ ਹੋਈਆਂ ਕਿ ਸੌਦਾ ਹੀ ਕਰਤਾ ਪਤਾ ਕੁਛ ਨਹੀਂ, ਸੌਦਾ ਹੀ ਤਾਂ ਨਹੀਂ ਕਰਤਾ ਕਿਤੇ।
ਹਾਂ ਭਾਈ, ਬੱਕਰੀਆਂ ਵੀ ਉੱਧਰ ਫਾਰਮ ਸਾਡਾ।
ਜਾਣ ਲੱਗੇ ਵਾੜਦੀਆਂ ਦੀਆਂ।
ਫਾਰਮ ਵਾਲੇ ਹੈ ਨਹੀਂ ਤੇ
ਮੈਨੂੰ ਤਾਂ ਇਹਦਾ ਮੈਂ ਕਿਤੇ ਸੌਦਾ ਹੀ ਕਰਤਾ ਏ।
ਹਾਂ,
ਉਹ
ਠੰਡਾ ਭਾਈ
ਆ ਜਾ
ਅੱਜ ਫਾਰਮ ਵਾਲੇ ਹੈ ਨਹੀਂ ਤੇ ਨਾ ਸੇਵਾ ਕਰਨੇ ਵਾਲੇ,
ਚਾਚੇ ਨੇ ਬੱਕਰੀਆਂ ਰੱਖੀਆਂ ਹੋਈਆਂ।
ਆ ਜਾ ਆ ਜਾ, ਦਿਖਾ ਦੇ।
ਦਾਣਾ ਅੰਦਰੇ ਪਾਇਆ ਪਿਆ ਤਾ ਜੋ ਭਾਈ
ਠੰਡ ਬਹੁਤ ਆ।
ਨਹੀਂ।
ਉਹ ਗੁਰਿੰਦਰ ਇਹਨਾਂ ਨੇ ਦੇਖ ਕੇ ਆ ਲਿਆਂਦਾ।
ਉਹ ਉਹਦੇ।